ਡੀਆਈਜੀ ਭੁੱਲਰ, ਕਿਉਂਕਿ ਉਹਦੀ ਚਰਚਾ ਵੀ ਤੇ ਮੁੱਕਣ ਤੇ ਨਹੀਂ ਆਉਂਦੀ। ਕ੍ਰਿਸ਼ਾਨੂ ਦਾ ਰਿਮਾਂਡ ਖਤਮ ਹੋਇਆ, ਨਿਆਂਇਕ ਹਿਰਾਸਤ ਮਿਲ ਗਈ, ਪਰ ਉਸ ਤੋਂ ਬਾਅਦ ਕਹਿੰਦੇ ਕਿ ਪੰਜਾਹ ਕੁ ਅਧਿਕਾਰੀ ਜਿਹੜੇ ਆ ਉਹਨਾਂ ਦੇ ਚਰਚੇ ਹੋ ਰਹੇ ਨੇ, ਕੁਛ ਨਾਮ ਆ ਰਹੇ ਨੇ। ਤੁਸੀਂ ਵੀ ਉਸ ਦਿਨ ਕਹਿ ਰਹੇ ਸੀ ਕਿ ਸਭ ਤੋਂ ਵੱਡਾ ਜਿਹੜੀ ਜਗਿਆਸਾ ਉਹ ਇਹੀ ਆ ਕਿ ਰਿਪੋਰਟ ਜਿਹੜੀ ਆਏਗੀ ਰਿਮਾਂਡ ਤੋਂ ਬਾਅਦ ਉਹਦੇ 'ਚੋਂ ਕੀ ਆਏਗਾ। ਕੱਲ੍ਹ ਨੂੰ ਭਾਵੇਂ ਭੁੱਲਰ ਨੂੰ ਦੁਬਾਰਾ ਪੇਸ਼ ਕਰਨਾ ਹੈ, ਪਰ ਇਹਦੇ ਵਿੱਚ ਹੁਣ ਈਡੀ ਵੀ ਆ ਗਈ ਹੈ ਅਤੇ ਕਈਆਂ ਦੇ ਦਿਲ ਹੁਣ ਧੱਕ ਧੱਕ ਵੱਜ ਰਹੇ ਨੇ।
ਨਹੀਂ, ਅੱਜ ਨਹੀਂ ਸੀ ਪੇਸ਼ ਕਰਨਾ, ਮੇਰੇ ਖਿਆਲ ਦੇ ਨਾਲ ਅੱਜ ਕਰਨਾ ਸੀ, ਮੰਗਲਵਾਰ ਅੱਜ ਹੈ ਨਾ, ਅੱਜ ਤੱਕ ਦਾ ਰਿਮਾਂਡ ਸੀ, ਅੱਜ ਤੱਕ ਦਾ ਰਿਮਾਂਡ ਸੀ।
ਅੱਜ ਸ਼ਾਇਦ ਜੀ, ਮੰਗਲਵਾਰ। ਹੂੰ
ਕ੍ਰਿਸ਼ਾਨੂ ਨੂੰ ਇੱਕ ਦਿਨ ਪਹਿਲਾਂ ਕਰ ਦਿੱਤਾ।
ਜੀ।
ਕ੍ਰਿਸ਼ਾਨੂ ਕਹਿੰਦੇ ਲੰਗੜਾ ਕੇ ਤੁਰਦਾ ਸੀਗਾ ਉੱਥੇ।
ਹੂੰ
ਕੋਰਟ ਨੇ ਨੋਟਿਸ ਕੀਤਾ ਕਿ ਤੈਨੂੰ ਕੀ ਹੋਇਆ, ਕਿ ਤੂੰ ਕੀ ਫੁੱਟਬਾਲ ਖੇਡਦਾ ਗਿੱਟਾ ਤੜਾ ਬੈਠਾ?
ਜੀ।
ਉਹ ਕਹਿੰਦਾ ਜਨਾਬ ਕੀ, ਮੈਂ ਤਾਂ ਹਾਕੀ ਦਾ ਪਲੇਅਰ ਸੀ। ਅੱਛਾ ਲਓ, ਗੱਲ ਚੇਤੇ ਆ ਜਾਂਦੀ ਆ, ਹਾਕੀ ਦੇ ਪਲੇਅਰ ਇਹਨੂੰ ਉੜੀਸਾ ਦੇ, ਇਹ ਉੜੀਸਾ ਵੀ ਨਹੀਂ ਉਹ ਖੇਡਦਾ ਸੀਗਾ।
ਹੂੰ
ਇਹਨੂੰ ਇੱਕ ਸਰਕਾਰੀ ਨੌਕਰੀ ਆਫਰ ਹੋਈ ਆ ਥੋੜਾ ਸਮਾਂ ਪਹਿਲਾਂ, ਦੱਸਦੇ ਆ
ਜੀ।
ਸ਼ਾਇਦ ਬੇਸਿਕ ਸੈਲਰੀ ਕੋਈ ਪੈਂਤੀ ਹਜ਼ਾਰ ਦੇ ਕਰੀਬ। ਇਸ ਨੇ ਉਹ ਨੌਕਰੀ ਨਹੀਂ ਸੀ ਲਈ।
ਹੂੰ
ਮੈਂ ਕਿਹਾ ਜਿਹੜਾ ਬੰਦਾ ਨੌਕਰਾਂ ਨੂੰ ਉਂਗਲਾਂ ਤੇ ਨਚਾਉਂਦਾ, ਵੀ ਜਿਹੜੇ ਨੌਕਰ ਸ਼ਾਹ ਨੇ, ਵੱਡੇ ਵੱਡੇ ਅਫਸਰ ਆ, ਜਿਹੜਾ ਉਂਗਲਾਂ ਤੇ ਨਾਚ ਨਚਾਉਂਦਾ ਹੈ, ਤਾਂ ਉਹਨੂੰ ਕੀ ਲੋੜ ਹੈ ਉੱਥੇ ਜਾ ਕੇ ਨੌਕਰੀ ਕਰਨ ਦੀ?
<laughs> ਜੀ ਬਿਲਕੁਲ। ਹੂੰ ਬਿਲਕੁਲ
ਇਹ ਇਹ ਕੱਲ ਜਾਣਕਾਰੀ ਕੋਈ ਦੇ ਰਿਹਾ ਸੀਗਾ, ਮੀਡੀਆ ਕਰਮੀ ਮੈਨੂੰ ਦੱਸ ਰਿਹਾ ਸੀਗਾ ਕਿ ਕ੍ਰਿਸ਼ਾਨੂ ਨੂੰ ਜੌਬ ਵੀ ਮਿਲੀ ਆ, ਜਾਂ ਇਨਕੁਆਇਰੀ ਦੇ ਵਿੱਚੋਂ ਹੀ ਸਾਰਾ ਕੁਝ ਆਇਆ, ਇਨਵੈਸਟੀਗੇਸ਼ਨ 'ਚ ਸਾਰਾ ਕੁਝ ਨਿਕਲ ਰਿਹਾ।
ਜੀ। ਪਰ ਪੈਂਤੀ ਹਜ਼ਾਰ ਬਹੁਤ ਥੋੜ੍ਹਾ ਲੱਗਿਆ ਹੋਣਾ ਨਾ।
ਇਹਦੇ ਵਿੱਚ ਹੁਣ ਕੀ ਹੈ ਕਿ ਕ੍ਰਿਸ਼ਾਨੂ ਦਾ ਜਿਹੜਾ ਰਿਮਾਂਡ ਸੀਗਾ, ਕ੍ਰਿਸ਼ਾਨੂ ਦਾ ਰਿਮਾਂਡ ਖਤਮ ਹੋ ਗਿਆ ਕੱਲ।
ਜੀ।
ਉਹ ਲੰਗੜਾ ਕੇ ਜਦੋਂ ਆਇਆ ਤੇ ਕੋਰਟ ਨੇ ਨੋਟਿਸ ਕੀਤਾ, ਉਹਨਾਂ ਆਖਿਆ ਕਿ ਕਿਤੇ ਜਾਣ ਕੇ ਨਾ ਕਰਦਾ ਹੋਵੇ, ਇਹ ਉੱਥੇ ਕਿਹੜਾ ਫੁੱਟਬਾਲ ਖੇਡਦਾ ਸੀਗਾ ਜਾਂ ਹਾਕੀ ਖੇਡਦਾ ਸੀਗਾ, ਉੱਥੇ ਕਿਹੜਾ ਵੀ ਇਹਦੇ ਗਿੱਟੇ ਤੇ ਬਾਲ ਵੱਜੀ ਆ।
ਹੂੰ ਜੀ। ਹੂੰ
ਉਹਨਾਂ ਨੇ ਆਖਿਆ ਤਾਂ ਫਰੈਸ਼ ਮੈਡੀਕਲ ਕਰਵਾ ਕੇ ਲਿਆਓ,
ਜੀ।
ਕਿਉਂਕਿ ਇਹਨਾਂ ਦੇ ਵਕੀਲ ਨੇ ਕਿਹਾ ਕਿ ਦੇਖੋ ਜੀ ਸੱਟ ਲੱਗ ਗਈ ਆ ਜੀ, ਫਲਾਂ ਹੋਇਆ ਢਮਕਾ। ਹਿਰਾਸਤ ਦੇ ਵਿੱਚ ਕਾਹਦੀ ਸੱਟ ਹੁੰਦੀ ਆ? ਚਲੋ ਇੱਕ ਇਹ ਵੀ ਦਾਅਵਾ ਨਿਕਲਿਆ ਕਿ ਉੜੀਸਾ ਦੇ ਵਿੱਚ ਇਹਨੇ ਨੌਕਰੀ ਜਿਹੜੀ ਹੈ ਉੜੀਸਾ ਬੰਨਿਓ ਖੇਡਦਿਆਂ ਜੋ ਹਾਸਲ ਹੋਈ ਸੀ ਉਹ ਲੈਣ ਤੋਂ ਗੁਰੇਜ਼ ਕੀਤਾ।
ਹੂੰ
ਹੁਣ ਤੀਜੀ ਚੀਜ਼ ਅੱਜ ਜਿਹੜੀ ਬਹੁਤ ਵੱਡੀ ਖਬਰ ਸੀ ਉਹ ਇਹ ਸੀ, ਖਬਰ ਜਿਹੜੀ ਆ ਰਹੀ ਸੀ, ਵੈਸੇ ਤੇ ਤੁਸੀਂ ਦੇਖੋਗੇ ਅੱਜ ਤੋਂ ਨਾ ਤਿੰਨ ਕੇ ਚਾਰ ਦਿਨ ਪਹਿਲਾਂ ਜਾਂ ਜ਼ਿਆਦਾ ਵੀ ਹੋ ਸਕਦਾ ਹੈ, ਇੱਕ ਅੰਗਰੇਜ਼ੀ ਅਖਬਾਰ ਨੇ ਇੱਕ ਪ੍ਰਗਤੀ ਰਿਪੋਰਟ ਹੁੰਦੀ ਆ, ਇਹਨੂੰ ਕੀ ਕਹਾਂਗੇ ਅੰਗਰੇਜ਼ੀ ਦੇ ਵਿੱਚ ਪ੍ਰਗਤੀ ਰਿਪੋਰਟ ਨੂੰ? ਹਿੰਦੀ ਦਾ ਪ੍ਰਗਤੀ ਸ਼ਬਦ ਹੋ ਗਿਆ ਤੇ ਪੰਜਾਬੀ ਦਾ ਹੁਣ ਪਤਾ ਨਹੀਂ, ਮੇਰੇ ਕੋਲ ਤੇ ਕੋਈ ਸ਼ਬਦ ਨਹੀਂ ਹੈ, ਹਿੰਦੀ ਦਾ ਇਹ ਸ਼ਬਦ ਹੁੰਦਾ ਪ੍ਰਗਤੀ।
ਪ੍ਰਗਤੀ ਦਾ ਜੇ ਮਤਲਬ ਆਪਾਂ ਵਿਕਾਸ ਕਹੀਏ, ਜਿਵੇਂ ਵਾਧਾ।
ਹਾਂ ਵਿਕਾਸ, ਹਾਂ ਮਤਲਬ ਵਿਕਾਸ ਇਹ ਹੈ ਕਿ ਜੋ ਉਹਦੇ ਵਿੱਚ ਡਿਵੈਲਪਮੈਂਟ, ਹਾਂ ਕਿਸੇ ਮਾਮਲੇ ਦੇ ਵਿੱਚ ਕੀ ਡਿਵੈਲਪਮੈਂਟ ਹੈ, ਓਕੇ ਓਕੇ ਠੀਕ ਹੈ।
ਹਾਂ, ਡਿਵੈਲਪ ਅੰਗਰੇਜ਼ੀ ਦਾ ਸ਼ਬਦ ਵਰਤ ਲਓ ਚਲੋ। ਜੀ।
ਤੇ ਪੰਜਾਬੀ ਚ ਆਪਾਂ ਕਹਿ ਸਕਦੇ ਹਾਂ ਵੀ ਕੀ ਹੋਇਆ, ਕੀ ਹੋਇਆ ਰਿਪੋਰਟ ਹੈ ਹਨਾ, ਹਾਂਜੀ ਕੀ ਵਾਧਾ ਹੋਇਆ।
ਹਾਂ ਹਾਂਜੀ, ਹਾਂ, ਵਧਿਆ ਕੀ ਇਹਦੇ 'ਚ?
ਇਹ ਜਿਹੜੀ ਇੱਕ ਖਬਰ ਛਾਪੀ ਸੀਗੀ, ਸ਼ਾਇਦ ਦਾ ਟ੍ਰਿਬਿਊਨ ਨੇ ਛਾਪੀ ਹੈ ਜਾਂ ਕਿਸੇ ਹੋਰ ਨੇ, ਮੈਨੂੰ ਪੱਕਾ ਪਤਾ ਨਹੀਂ।
ਤਰੱਕੀ ਸ਼ਬਦ ਕਹਿ ਲਓ, ਤਰੱਕੀ ਕੀ ਹੋਈ ਭਾਈ ਇਸ ਕੰਮ ਦੇ ਵਿੱਚ?
ਹਾਂ ਹਾਂ, ਤਰੱਕੀ ਕੀ ਆ ਵੀ ਇਹਦੇ ਵਿੱਚ, ਹਾਂ ਕੀ ਤਰੱਕੀ ਹੋਈ ਆ ਉਹਦੇ ਚ, ਪ੍ਰੋਗਰੈਸਿਵ ਰਿਪੋਰਟ, ਹਾਂ ਸਹੀ ਸ਼ਬਦ ਇਹ ਆਇਆ, ਪ੍ਰੋਗਰੈਸਿਵ ਰਿਪੋਰਟ, ਪ੍ਰੋਗਰੈਸਿਵ ਰਿਪੋਰਟ, ਹਾਂਜੀ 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 ਬਿਲਕੁਲ ਬਿਲਕੁਲ।
ਹੂੰ। ਹੂੰ। ਜੀ।
ਆ ਇੱਕ ਕਿਉਂਕਿ ਟਰਮ ਵਾਸਤੇ ਅਲੱਗ-ਅਲੱਗ ਸ਼ਬਦ ਹੈ ਨਾ, ਆਪਾਂ ਤੇ ਕੋਈ ਡਿਵੈਲਪਮੈਂਟ ਹੀ ਲੈ ਕੇ ਬਹਿ ਗਏ ਵੀ ਕੀ ਕੀ ਡਿਵੈਲਪਮੈਂਟ ਹੈ ਜਾਂ ਕੀ ਵਾਧਾ।
ਹੂੰ। <laughs> ਜੀ ਜੀ।
ਚਲੋ ਖੈਰ ਇਸ ਨੂੰ ਛੱਡ ਦਿੰਦੇ ਆਪਾਂ। ਉਹ ਜਿਹੜੀ ਕੋਰਟ ਦੇ ਵਿੱਚ ਪੇਸ਼ ਕਰਨੀ ਪੈਂਦੀ ਆ ਕਿ ਜਿਵੇਂ ਮੰਨ ਲਓ ਹੁਣ ਕਿਸੇ ਦਾ ਵੀਹ ਦਿਨ ਦਾ ਰਿਮਾਂਡ ਲਿਆ, ਵੈ ਇੰਨਾ ਲੰਮਾ ਮਿਲਦਾ ਨਹੀਂ, ਫੋਰ ਐਗਜ਼ਾਮਪਲ ਮਿਸਾਲ ਹੈ ਕਿ ਭਈ ਵੀਹ ਦਿਨ ਦਾ, ਤਾਂ ਉਹ ਵੀਹ ਦਿਨ ਦਾ ਦੋ ਵਾਰੀ ਚ ਲਿਆ, ਦਸ ਦਸ, ਪਹਿਲੇ ਦਸ ਦਿਨ ਕੀ ਕੀਤਾ ਤੁਸੀਂ ਜੱਜ ਨੂੰ ਦੱਸਣਾ ਤੇ ਪਊਗਾ ਨਾ।
ਜੀ। ਜੀ ਜੀ।
ਤੁਸੀਂ ਇਹ ਥੋੜੀ ਕਹਿੰਦੇ ਵੀ ਜੀ ਉਹ ਦਸ ਦਿਨ ਕੀ ਹੋਇਆ ਕਿ ਟੀ ਟਵੰਟੀ ਮੈਚ ਚੱਲਦੇ ਸੀ, ਅਸੀਂ ਉਹ ਦੇਖਣ 'ਚ ਮਸਰੂਫ ਸੀ, ਹੁਣ ਪੁੱਛਗਿੱਛ ਕਰਾਂਗੇ।
ਜੀ।
ਤੁਹਾਨੂੰ ਉਹ ਜਿਹੜੀ ਪ੍ਰੋਗਰੈਸਿਵ ਰਿਪੋਰਟ ਹੈ ਨਾ, ਉਹ ਜਾ ਕੇ ਦੇਣੀ ਪੈਂਦੀ ਆ ਕਿ ਪਹਿਲੇ ਰਿਮਾਂਡ ਦੇ ਹਿੱਸੇ ਦੇ ਵਿੱਚ ਆਹ ਕੁਝ ਨਿਕਲਿਆ ਜੀ।
ਜੀ।
ਫਿਰ ਜੱਜ ਨੂੰ ਤੁਸੀਂ ਮਤਲਬ ਸੰਤੁਸ਼ਟ ਕਰਦੇ ਹੋ ਤਾਂ ਫਿਰ ਤੁਹਾਨੂੰ ਉਹ ਐਕਸਟੈਂਸ਼ਨ ਮਿਲ ਜਾਂਦੀ, ਵਾਧਾ ਮਿਲ ਜਾਂਦਾ ਰਿਮਾਂਡ ਦਾ।
ਹੂੰ।
ਤਾਂ ਉਸ ਪ੍ਰੋਗਰੈਸਿਵ ਰਿਪੋਰਟ ਤੇ ਬਿਹਾਫ ਤੇ ਅੰਗਰੇਜ਼ੀ ਅਖਬਾਰ ਨੇ ਦਾਅਵਾ ਕੀਤਾ ਸੀ ਕਿ ਪੰਜਾਹ ਅਫਸਰਾਂ ਦੇ ਨਾਂ ਨਿਕਲ ਰਹੇ ਨੇ।
ਜੀ।
ਸੀਬੀਆਈ ਨੇ ਯਾਨੀ ਜਿਹੜੀ ਆਪਣੀ ਰਿਪੋਰਟ ਜੱਜ ਦੇ ਮੂਹਰੇ ਰੱਖੀ ਆ ਵੀ ਉਹਦੇ 'ਚ ਪੰਜਾਹ ਅਫਸਰਾਂ ਦੇ ਨਾਮ ਨਿਕਲ ਰਹੇ ਆ।
ਹੂੰ।
ਹੁਣ ਅੱਜ ਦੀ ਜਿਹੜੀ ਤਾਜ਼ਾ ਤਰੀਨ ਖਬਰ ਮੈਂ ਪੜ੍ਹ ਰਿਹਾ ਸੀਗਾ, ਕਈ ਅਖਬਾਰਾਂ ਨੇ ਹੁਣ ਤਾਂ ਲਾ ਦਿੱਤੀ ਆ, ਯਾਨੀ ਅੱਜ ਕੱਲ੍ਹ ਅਖਬਾਰਾਂ ਤੋਂ ਭਾਵ ਕੀ ਹੈ ਕਿ ਅਖਬਾਰ ਤਾਂ ਕੱਲ੍ਹ ਨੂੰ ਆਉਣਗੇ, ਉਹਨਾਂ ਦੇ ਜਿਹੜੇ ਡਿਜੀਟਲ ਪਲੇਟਫਾਰਮ ਆ ਉਹ ਪਹਿਲਾਂ ਹੀ ਨਾਲ ਦੀ ਨਾਲ ਅਪਡੇਟ ਕਰ ਦਿੰਦੇ ਆ।
ਹੂੰ। ਪਲੇਟਫਾਰਮ, ਹਾਂਜੀ, ਆਪਰੇਟ ਕਰੀ ਜਾਂਦੇ ਨੇ ਜੀ।
ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਸੀਬੀਆਈ ਦੇ ਦਫ਼ਤਰ ਦੇ ਵਿੱਚ ਈਡੀ ਪਹੁੰਚ ਗਈ ਹੈ ਇਸ ਮਾਮਲੇ ਨੂੰ ਲੈ ਕੇ।
ਹੂੰ।
ਜੇ ਸਰ ਇਹ ਹੈ, ਜੇ ਇਦਾਂ ਹੋ ਜਾਂਦਾ ਹੈ, ਇਹਦਾ ਮਤਲਬ ਹੈ ਕਿ ਦੋਵੇਂ ਸਕੀਆਂ ਭੈਣਾਂ ਉਹ ਹੋ ਜਾਣਗੀਆਂ ਇਕੱਠੀਆਂ ਭੈਣਾਂ, ਇਹ ਤੇ ਦੋਵੇਂ ਮਤਲਬ ਕਿ ਇਕੱਠੀਆਂ ਹੋ ਜਾਣਗੀਆਂ, ਸੀਬੀਆਈ ਤੇ ਈਡੀ।
ਹੂੰ ਜੀ। ਹੂੰ। ਜੀ, ਤੇ ਕਈਆਂ ਨੂੰ ਇਕੱਠੇ ਕਰ ਦੇਣਗੇ ਮੁੜ ਕੇ।
ਤਾਂ ਇਹਦੇ ਵਿੱਚ ਗਾਂਹ ਸਿਆਪਾ, ਜਿਹੜੀ ਗੱਲ ਫਿਰ ਆਪਾਂ ਉਡੀਕਦੇ ਸੀ ਫਿਰ ਹੋ ਗਈ ਕਿ ਇੱਕ ਪਾਸੇ ਜਿਹੜੀ ਪ੍ਰੋਗਰੈਸਿਵ ਰਿਪੋਰਟ ਆ ਉਹਦੇ ਆਧਾਰ ਤੇ ਬਹੁਤ ਵੱਡੇ ਅਖਬਾਰ ਨੇ ਦਾਅਵਾ ਕਰ ਦਿੱਤਾ ਕਿ ਦਰਜਨਾਂ ਆਫੀਸਰਸ ਦੇ ਨਾਮ ਜਿਹੜੇ ਸੀਬੀਆਈ ਦੇ ਮੁਤਾਬਕ ਸਾਹਮਣੇ ਆ ਰਹੇ ਆ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਜੋ ਵੀ ਚੱਲਿਆ।
ਹੂੰ। ਜੀ। ਹੂੰ।
ਹੁਣ ਅੱਗੇ ਜੇ ਈਡੀ ਇਨਵੋਲਵ ਹੋ ਜਾਂਦੀ ਹੈ, ਇਹਦਾ ਮਤਲਬ ਕਿ ਪੈਸੇ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਜਿੰਨੇ ਵੀ ਨਾਮ ਸ਼ਨਾਮ ਚੱਲ ਰਹੇ ਨੇ ਉਹ ਸਾਰਿਆਂ ਨੂੰ ਕਹਿਣਗੇ ਕਿ ਆਜਾ ਬੱਬੂਆ।
ਜੀ। ਹੂੰ।
ਈਡੀ ਦੀ ਤੇ ਜਾਂਚ ਵੀ ਤੁਹਾਨੂੰ ਪਤਾ ਹੀ ਹੈ ਜਿਹੋ ਜਿਹੀ ਹੁੰਦੀ ਆ।
ਹੂੰ ਜੀ।
ਤਾਂ ਇਹ ਇਹ ਗੱਲ ਦਾ ਮੈਂ ਪਿਛਲੇ ਕਈ ਮਹੀਨਿਆਂ ਤੋਂ ਤੁਹਾਨੂੰ ਕਹਿੰਦਾ ਸੀਗਾ ਕਿ ਸਰ ਫਾਈਲਾਂ ਬਣ ਸਕਦੀਆਂ ਨੇ, ਤਾਂ ਤੁਸੀਂ ਇਹ ਦੇਖੋ ਕਿ ਹੁਣ ਤਾਂ ਉਹ ਅੰਕੜਾ ਇੱਕਾ ਦੁੱਕਾ ਨਹੀਂ ਹੈ, ਉਹ ਅੰਕੜਾ ਪ੍ਰੋਗਰੈਸਿਵ ਰਿਪੋਰਟ ਦੇ ਮੁਤਾਬਕ ਜੋ ਛਪੀ ਹੈ ਅਖਬਾਰਾਂ ਦੇ ਵਿੱਚ, ਪ੍ਰਿੰਟ ਹੋ ਚੁੱਕਿਆ ਹੈ, ਜਿਹਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ ਇੰਨੇ ਦਿਨਾਂ ਬਾਅਦ, ਇੰਨੇ ਦਿਨਾਂ ਬਾਅਦ ਵੀ ਅੱਜ ਤੱਕ ਚੈਲੰਜ ਨਹੀਂ ਕੀਤਾ ਉਸ ਰਿਪੋਰਟ ਨੂੰ।
ਹੂੰ। ਜੀ। ਪੰਜਾਹ ਦੇ ਨੇੜੇ ਪਹੁੰਚਿਆ ਪਿਆ ਜੀ। ਹੂੰ।
ਜੇ ਉਹਦੇ ਆਧਾਰ ਤੇ ਵੇਖੀਏ ਤਾਂ ਫਿਰ ਉਹ ਤਾਂ ਪਲੰਦਾ ਬਣ ਗਿਆ ਐਡਾ ਵੀ ਜਾਂ ਤੇ ਆਪਦੇ ਹਿਸਾਬ ਨਾਲ ਚੱਲੋ ਤੇ ਜਾਂ ਫਿਰ ਸਾਡੇ ਹਿਸਾਬ ਨਾਲ ਚੱਲੋ।
ਬਣ ਗਿਆ ਬਿਲਕੁਲ। ਹੂੰ, ਪੰਜਾਹ ਵੱਜੀ ਪਈ ਹੈ।
ਹਾਂਜੀ, ਪੰਜਾਹ ਵੱਜ ਗਈ ਆ।
ਜੀ।
ਇੰਨੀ ਤੇਜ਼ੀ ਨਾਲ ਤੇ ਅਭਿਸ਼ੇਕ ਵੀ ਨਹੀਂ ਮਾਰਦਾ ਜਿੰਨੀ ਤੇਜ਼ੀ ਨਾਲ ਤੇ ਭੁੱਲਰ ਮਾਰੀ ਬੈਠਾ।
<laughs> ਜੀ।
ਤਾਂ ਗੱਲ ਇਹ ਆ ਕਿ ਭਾਈ ਹੁਣ ਵੈਸੇ ਰਿਮਾਂਡ ਟੈਸਟ ਮੈਚ ਵਰਗਾ ਸੀ ਨਾ, ਪੰਜ ਰੋਜ਼ਾ ਪੰਜ ਰੋਜ਼ਾ।
ਹੂੰ, ਪੰਜ ਰੋਜ਼ਾ ਜੀ।
ਤਾਂ ਗੱਲ ਇਹ ਆ ਕਿ ਹੁਣ ਜੇ ਇਦਾਂ ਹੁੰਦਾ ਹੈ ਨਾ ਸੁਖਮ ਸਾਹਿਬ, ਤਾਂ ਅੱਗੇ ਜਾ ਕੇ ਬਹੁਤ ਕੁਝ ਹੋਣ ਦੀ ਸੰਭਾਵਨਾ ਹੈ। ਮਤਲਬ ਕਿ ਜੇ ਇਹ ਹੁੰਦਾ, ਇਦਾਂ ਹੁੰਦਾ, ਗਾਂਹ ਜਾ ਕੇ ਬਹੁਤ ਕੁਝ ਹੋਣ ਦੀ ਸੰਭਾਵਨਾ, ਜਿਹਦੇ ਬਾਰੇ ਮੈਂ ਤੁਹਾਨੂੰ ਕਈ ਮਹੀਨੇ ਪਹਿਲਾਂ ਕਿਤੇ ਨਾ ਕਿਤੇ ਸ਼ੱਕ ਜਤਾ ਕੇ ਕਿਹਾ ਸੀਗਾ ਕਿ ਸਤਾਈ ਦੇ ਨੇੜੇ ਤੇੜੇ ਮਤਲਬ ਕਿ ਅਫਸਰਸ਼ਾਹੀ ਦਾ, ਵੈਸੇ ਤੇ ਅਫਸਰਸ਼ਾਹੀ ਦਾ ਇੱਕ ਹਿੱਸਾ ਇਦਾਂ ਚੱਲ ਹੀ ਪਿਆ, ਤਾਂ ਅਫਸਰਸ਼ਾਹੀ ਦਾ ਇੱਕ ਬਹੁਤ ਵੱਡਾ ਹਿੱਸਾ ਕਹਿ ਲਓ ਕਿ ਬਈ ਉਹ ਸਿਰ ਫੇਰਨ ਲੱਗ ਜਾਏਗਾ ਕਿ ਬਈ ਕਿਤੇ ਇਹ ਨਾ ਹੋਵੇ ਕਿ ਇੱਕ ਛੋਟਾ ਘਰ ਇੱਕ ਵੱਡਾ ਘਰ।
ਜੀ। ਹੂੰ। ਜੀ। ਹੂੰ।
ਉਹ ਜਿਵੇਂ ਕਹਿੰਦੇ ਨਹੀਂ, ਉਹ ਸ਼ਾਇਦ ਭਾਜੀ ਗੁਰਭਜਨ ਨੇ ਲਿਖਿਆ ਸੀ ਨਾ ਕਿ ਆਪਣੇ ਬੰਨੀਓ ਦਰਿਆ ਵੱਡੇ ਘਰ ਜਾਂਦਾ ਹੈ, ਹਨਾ, ਠੀਕ ਮਰ ਜਾਂਦਾ ਹੈ, ਹਨਾ।
ਘਰ ਜਾਂਦਾ ਹੈ। ਸਮੁੰਦਰ ਦੇ ਵਿੱਚ ਜਾ ਕੇ ਦਰਿਆ ਮਰ ਜਾਂਦਾ ਕਿ ਸ਼ਾਇਦ ਕੋਈ ਏਦਾਂ ਕੁਛ।
ਹਾਂਜੀ, ਤਾਂ ਗੱਲ ਇਹ ਕਿ ਇਹ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਇਹ ਜਿਹੜਾ ਮਾਮਲਾ ਹੈ ਨਾ, ਇਹਦੇ ਵਿੱਚ ਵੀ ਇੱਕ ਛੋਟਾ ਘਰ ਆ ਹਵੇਲੀ ਵਾਲੇ, ਠਾਕਰ ਠਾਕੁਰ ਕੀ ਹਵੇਲੀ ਵਾਲੇ, ਇੱਕ ਉੱਤੇ ਬੈਠੇ ਆ ਉਹ ਰਾਜਾ ਜੀ, ਜਿਵੇਂ ਪੁਰਾਣੀਆਂ ਫਿਲਮਾਂ 'ਚ ਨਹੀਂ ਹੁੰਦੇ ਰਾਜਾ ਜੀ, ਅਗਲਾ ਫਿਰ ਉਧਰੋਂ ਵੀ ਡਰਨ ਲੱਗ ਪੈਂਦਾ ਕਿ ਫਾਈਲਾਂ ਫੁੱਲਾਂ ਬਣਾਈ ਬੈਠੇ ਆ, ਕੱਲ ਨੂੰ ਕਿਤੇ ਸਾਡਾ ਵੀ ਨਾ ਖਾਤਾ ਖੋਲ ਕੇ ਬਹਿ ਜਾਣ ਕਿ ਆ ਜਾ ਵੀ ਮਿੱਤਰਾ।
ਹੂੰ। ਜੀ। ਜੀ। ਹਾਂ। ਜੀ। ਬਿਲਕੁਲ, ਸਰਕਾਰ ਤੇ ਬਦਲ ਜਾਣੀ ਹੈ ਪਰ ਸਾਡਾ ਨਹੀਂ ਮੁੜ ਕੇ ਬਦਲਣਾ ਕੰਮ, ਅਸੀਂ ਖਿੱਚੇ ਫਿਰਾਂਗੇ।
ਹਾਂਜੀ।
ਖੈਰ, ਪੀਬੀ ਇਕੱਤੀ ਬਾਈ ਕੁਲਵੀਰ ਢਿੱਲੋਂ ਜੀ, ਜਸਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਹਰਜਿੰਦਰ ਜੀ, ਤੁਹਾਡਾ ਵੀ ਸਵਾਗਤ ਹੈ।